ਕਹਿਣਾ ਚਾਹੋਗੇ, ਅੱਜ ਤੁਸੀਂ ਵੀ ਗਵਰਨਰ ਸਾਹਿਬ ਆਏ ਸੀ ਮੌਕੇ ਤੇ, ਕਿੱਦਾਂ ਲੱਗ ਰਿਹਾ?
ਅ, ਬਿਲਕੁਲ ਜੀ, ਅ, ਅੱਜ ਸਾਡੇ ਗਵਰਨਰ ਸਾਹਿਬ ਇਸ ਤੋਂ ਪਹਿਲਾਂ ਵੀ ਲਾਸਟ ਮੰਥ ਵੀ ਹੋ ਕੇ ਗਏ ਆ ਔਰ ਪੂਰੇ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ, ਸਮਝਦੇ ਹੋਏ ਅਸੀਂ ਹਰ ਉਹ ਯਤਨ ਕਰਾਂਗੇ ਜਿਸ ਦੇ ਨਾਲ ਲੁਧਿਆਣਾ ਦੀ ਬਿਹਤਰੀ ਹੋ ਸਕਦੀ ਹੈ, ਚਾਹੇ ਉਹ ਬੁੱਢੇ ਦਰਿਆ ਦਾ ਮਾਮਲਾ ਹੋਵੇ, ਚਾਹੇ ਉਹ ਅ, ਕਿਸੇ ਵੀ ਹੋਰ ਤਰੀਕੇ ਦਾ ਪਾ ਪੀਣ ਵਾਲੇ ਪਾਣੀ ਦਾ ਹੋਵੇ ਜਾਂ ਪੋਲਿਊਸ਼ਨ ਦਾ ਹੋਵੇ। ਹਰ ਜਗ੍ਹਾ ਦੇ ਉੱਤੇ ਵੀ ਜਿੱਥੇ ਵੀ ਗਰਾਊਂਡ 'ਤੇ ਉਤਰ ਕੇ ਕੰਮ ਕਰਨਾ ਪਊਗਾ, ਸਾਡੀ ਪੂਰੀ ਟੀਮ ਨਾਲ ਖੜ੍ਹੀ ਹੈ ਔਰ ਇਹ ਸਾਰੇ ਜਾਣੇ ਬਾਬਾ ਜੀ ਦੇ ਸਹਿਯੋਗ ਨਾਲ, ਐਮ ਐਲ ਏ ਸਾਹਿਬ ਦੇ ਸਹਿਯੋਗ ਦੇ ਨਾਲ, ਗਵਰਨਰ ਸਾਹਿਬ ਦੇ ਸਹਿਯੋਗ ਦੇ ਨਾਲ ਜ਼ਰੂਰ ਕੋਸ਼ਿਸ਼ ਕਰਾਂਗੇ ਤਾਂ ਕਿ ਪਬਲਿਕ ਨੂੰ ਵੀ ਦਿੱਕਤ ਨਾ ਆਵੇ ਔਰ ਜਿਹੜਾ ਇਹ ਜ਼ਹਿਰ ਪੀਣ ਵਾਸਤੇ ਮਜਬੂਰ ਹੋਏ ਹੋਏ ਨੇ ਅੱਗੇ ਵਾਲੇ ਜਿਹੜੇ ਰਿਹਾਇਸ਼ੀ ਏਰੀਆ ਨੇ ਪੰਜਾਬ ਦੇ, ਉਹਨਾਂ ਨੂੰ ਵੀ ਇਸ ਚੀਜ਼ ਤੋਂ ਮੁਕਤੀ ਮਿਲ ਸਕੇ। ਧੰਨਵਾਦ ਜੀ।
ਕਹਿਣਾ ਚਾਹੋਗੇ, ਅੱਜ ਦੌਰਾ ਕੀਤਾ ਗਿਆ ਗਵਰਨਰ ਸਾਹਿਬ ਵੱਲੋਂ, ਕੀ ਕਮਜ਼ੋਰੀਆਂ ਲੱਗੀਆਂ ਦੇਖੋ?
ਨਹੀਂ, ਕਮਜ਼ੋਰੀਆਂ ਤਾਂ ਸਾਰਿਆਂ ਨੂੰ ਦੀਂਹਦੀਆਂ। ਅਸੀਂ ਉਹਨਾਂ ਦੇ ਹੱਲ ਕੱਢਣ ਵਾਸਤੇ ਕਿ ਜਿਹੜੇ ਚੋਰ ਮੋਰੀਆਂ ਤੇ ਜੋ ਕੁਛ ਵੀ ਪ੍ਰੈਕਟੀਕਲ ਤੇ ਕਾਗਜ਼ਾਂ ਦੇ ਵਿੱਚ ਫਰਕ ਆ, ਉਹ ਦੇਖਣ ਵਾਸਤੇ ਅਸੀਂ ਉਹਨਾਂ ਨੂੰ ਲਿਆਂਦਾ ਸੀਗਾ ਕਿ ਸਰਕਾਰਾਂ ਨੇ ਪੈਸੇ ਖਰਚ ਕੇ ਦਿੱਤੇ, ਲੋਕਾਂ ਦੇ ਪੈਸੇ ਲੱਗੇ ਹੋਏ ਆ, ਪਰ ਆਊਟਪੁੱਟ ਉਹਦੀ ਨਹੀਂ ਮਿਲ ਰਹੀ। ਉਹਦਾ ਕਾਰਨ ਕੀ ਹੈ? ਮਿਸਮੈਨੇਜਮੈਂਟ। ਜੇ ਅਸੀਂ ਟਰੀਟਮੈਂਟ ਪਲਾਂਟ ਲਾ ਲਿਆ, ਉਥੇ ਸਾਫ ਜਿਹੜਾ ਹੈ ਪਾਣੀ ਮਲ ਮੂਤਰ ਉਹਦੇ ਵਿੱਚ ਗੋਹਾ ਨਾ ਜਾਵੇ, ਇਹਦਾ ਪ੍ਰਬੰਧ ਕਰਨਾ ਚਾਹੀਦਾ ਸੀ ਤੇ ਉਹ ਨਹੀਂ ਕੀਤਾ, ਜਿਹਦੇ ਕਰਕੇ ਮਹਿਕਮਾ ਵੀ ਜ਼ਿੰਮੇਵਾਰ ਆ ਤੇ ਜਵਾਬਦੇਹੀ ਸਾਰਿਆਂ ਦੀ ਬਣਦੀ ਹੈ। ਕਿਸੇ ਨੂੰ ਕੋਈ ਹੱਕ ਨਹੀਂ ਕਿ ਉਹ ਕਿਸੇ ਦੇ ਨੈਚੁਰਲ ਸੋਰਸ ਵਿੱਚ ਗੰਦਾ ਪਾਣੀ ਪਾਵੇ।
ਲੱਗਦਾ ਮਸ਼ੀਨਾਂ ਆ ਕੇ ਤੁਹਾਡੇ ਸਾਹਮਣੇ ਚਲਾਈਆਂ, ਗੋਇਆ ਇੱਥੇ ਦਿਖਦਾ ਪਿਆ।
ਨਹੀਂ, ਉਹੋ ਹੀ ਤਾਂ ਹੈ ਵੀ ਨਹੀਂ ਚੱਲਦਾ। ਅਸੀਂ ਇਹੀ ਦਿਖਾਉਣਾ ਚਾਹੁੰਦੇ ਸੀ ਵੀ ਚਾ ਕੰਮ ਨਹੀਂ ਕਰ ਰਿਹਾ, ਜਿਹਦੇ ਵਿੱਚ ਪ੍ਰੋਬਲਮ ਆ। ਹੁਣ ਇਹ ਸਾਰੇ ਪ੍ਰਸ਼ਾਸਨ ਦੇ ਵੀ ਧਿਆਨ ਵਿੱਚ ਆਇਆ, ਸਾਡੇ ਐਮ ਐਲ ਏ ਵੀ ਆਏ, ਉਹ ਵੀ ਦੇਖ ਰਹੇ ਆ ਤੇ ਇਹਦਾ ਕੋਈ ਹੱਲ ਜਿਹੜਾ ਹੈਗਾ, ਡੈਰੀਆਂ ਵਾਲੇ ਵੀ ਜਿਹੜੇ ਹੈਗੇ ਆ ਤੰਗ ਆ, ਤੇ ਸਾਰਿਆਂ ਦਾ ਮਸਲਾ ਹੱਲ ਹੋਵੇ, ਉਹਦੇ ਵਾਸਤੇ ਬੈਠ ਕੇ ਗੱਲ ਕਰਾਂਗੇ।
ਚਾਹੁੰਦੇ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੇ ਉੱਪਰ ਜਿਹੜੇ ਅਫਸਰ।
ਕੋਈ ਵੀ ਚੀਜ਼ ਆ, ਕੋਈ ਜਿਹੜਾ ਵੀ ਕੋਈ ਇਹਦੇ ਜ਼ਿੰਮੇਵਾਰ ਆ, ਉਹ ਤਾਂ ਜਵਾਬਦੇਹੀ ਤਾਂ ਦੇਣਾ ਹੁਣ ਬਣਨੀ ਪਊਗੀ। ਇਹਨਾਂ ਵੀ ਕਿਸੇ ਨੂੰ ਲੋਕਾਂ ਪ੍ਰਤੀ ਤਾਂ ਸਾਰੇ ਜਵਾਬਦੇਹ ਆ, ਸਾਰੇ ਅਫਸਰ ਸਾਹਿਬ ਜਵਾਬਦੇਹ ਆ, ਸਰਕਾਰਾਂ ਜਵਾਬਦੇਹ ਹਾਂ।
ਤੁਹਾਡੀ ਰੈਮ ਚੱਲੂਗੀ ਫਿਰ ਤੁਸੀਂ ਅਹ, ਰੈਮ ਚੱਲੂਗੀ ਤੁਹਾਡੀ ਫਿਰ।
ਇਹ ਉਹ ਨਾ ਕਿ ਸਾਡਾ ਮਕਸਦ ਤਾਂ ਪਵਿੱਤਰ ਦਰਿਆ ਸਾਫ਼ ਹੋਵੇ, ਅਸੀਂ ਕਿਸੇ ਦੇ ਖਿਲਾਫ ਨਹੀਂ, ਪਰ ਜਿਹੜਾ ਦਰਿਆ ਦੇ ਵਿੱਚ ਗੰਦਾ ਪਾਣੀ ਨਾ ਪਵੇ, ਉਹ ਪਿੰਡ ਦਾ ਸ਼ਹਿ ਪਿੰਡ ਦਾ ਵਾ ਜਾਂ ਸ਼ਹਿਰ ਦਾ ਵਾ ਜਾਂ ਡੈਰੀਆਂ ਦਾ ਵਾ ਜਾਂ ਕਿਸੇ ਦੀ ਇੰਡਸਟਰੀ ਦਾ, ਉਹ ਗੈਰ ਕਾਨੂੰਨੀ ਆ, ਗੈਰ ਸੰਵਿਧਾਨਕ ਆ, ਉਹ ਨਹੀਂ ਪੈਣਾ ਚਾਹੀਦਾ। ਉਹਦੇ ਵਾਸਤੇ ਅਸੀਂ ਇੱਕਦਮ ਸਾਡੀ ਜਿਹੜੀ ਸੋਚ ਆ ਬਿਲਕੁਲ ਕਲੀਅਰ ਆ, ਉਹਦੇ ਵਿੱਚ ਦੋ ਰਾਇ ਹੈ ਨਹੀਂ।
वो था कि ये ट्रीट होकर के नाले में जाएगा तो हंड्रेड परसेंट ट्रीटमेंट होकर के जाएगा।
जी बिल्कुल
ये तो कोई ट्रीट ही नहीं हो रहा है।
बिल्कुल राइट। जी सर, ढाई एम सवा दो एम एल टी का ये प्लांट है, सवा दो एम एल टी के प्लांट को इन्होंने आपके आने पे चलाया कि पहले चल वर्किंग में नहीं था?
मैं मैं तो आते ही बता दिया, मैंने कहा आप इसको चला ही नहीं सकते और चला भी रहे हो तो ये जो पानी डाल रहे हो ये ट्रीट है ही नहीं, क्यों पैसा वेस्ट कर रहे हो?
जी बिल्कुल जी बिल्कुल जी बिल्कुल ठीक।
बंद कर देना ज़्यादा बढ़िया, जब तक आप गोबर को समेटने का प्लान नहीं हो। केवल और केवल पानी और वो आए उसको तो आप कर सकते हो ट्रीट, लेकिन गोबर को ट्रीट कैसे करोगे?
जी बिल्कुल। तो सर ये जैसे।
इन्होंने चलाया, वर्किंग not working है, वर्किंग अभी हो रही थी, तो वर्किंग के बाद अभी आपका क्या एक्शन रहेगा, तो इस पे आप बता सकते हैं सर थोड़ा सा?
देखो, हम कोशिश यही कर रहे हैं कि हर चीज़ में कहाँ कमी है इसको समझें, समझ करके इसको हल करने का प्रयास करें, क्योंकि सरकार का पैसा भी जा रहा है और उपयोग भी नहीं हो रहा है।
नहीं, बिल्कुल सर। चलो।
ਆਏ ਗਵਰਨਰ ਸਾਹਿਬ, ਮੇਅਰ ਸਾਹਿਬ, ਐਮ ਐਲ ਏ ਸਾਹਿਬ ਅਤੇ ਸਾਰੇ ਅਸੀਂ ਪਲਾਂਟ 'ਤੇ ਆਏ ਹਾਂ। ਜਿਹੜੀਆਂ ਜਿਹੜੀਆਂ ਕਮੀਆਂ, ਜਿਵੇਂ ਕਿ ਡੈਰੀ ਵਾਲਿਆਂ ਨੇ ਦੱਸਿਆ ਵੀ ਪਾਣੀ ਇਕੱਠਾ ਹੋਇਆ, ਉਹ ਉਹਦੇ ਬਾਰੇ ਆਰਡਰ ਕੀਤੇ ਆ ਪਾਣੀ ਦੀ ਨਿਕਾਸੀ ਵਾਸਤੇ, ਕਿਉਂਕਿ ਡੈਰੀ ਵਾਲਿਆਂ ਤੋਂ ਪਤਾ ਲੱਗੇ ਵੀ ਇਹਦੀਆਂ ਕਿਹੜੀਆਂ ਨਾਲੀਆਂ ਬਣੀਆਂ, ਉਹ ਢਲਾਣ ਸਹੀ ਨਹੀਂ। ਉਹ ਆਰਡਰ ਕੀਤੇ ਆ ਵੀ ਇਹਦੀ ਢਲਾਣ ਸਹੀ ਕੀਤੀ ਜਾਵੇ। ਬਾਕੀ ਸਾਨੂੰ ਸ਼ਿਕਾਇਤ ਕਿਹੜੀ ਮਿਲੀ ਸੀਗੀ ਵੀ ਪਲਾਂਟ ਤੁਹਾਡੇ ਆਉਣ ਤੋਂ ਪਹਿਲਾਂ ਚਾਲੂ ਕੀਤਾ ਗਿਆ, ਉਹਦੇ ਬਾਰੇ ਵੀ ਡੀ ਸੀ ਸਾਹਿਬ ਅਤੇ ਕਮਿਸ਼ਨਰ ਸਾਹਿਬ ਨੂੰ ਹਦਾਇਤਾਂ ਦਿੱਤੀਆਂ ਗਈਆਂ ਵੀ ਪ੍ਰੋਪਰ ਸਹੀ ਢੰਗ ਸਿਰ ਇਹ ਪਲਾਂਟ ਚਲਾਇਆ ਜਾਵੇ ਤਾਂ ਕਿ ਇਸ ਏਰੀਏ ਦੀ ਕਿਹੜੀ ਪ੍ਰੋਬਲਮ ਆ ਉਹ ਹੱਲ ਕੀਤੀ ਜਾਵੇ।
ਡੈਰੀ ਵਾਲੇ ਬੜੇ ਮੁਸ਼ਕਿਲ ਵਿੱਚ ਆ, ਕਹਿੰਦੇ ਸੜਕਾਂ ਦਾ ਬੁਰਾ ਹਾਲ ਆ, ਅਸੀਂ ਜਾਈਏ ਜਾਈਏ ਕਿੱਥੇ?
ਨਹੀਂ, ਇਹਦੇ 'ਚ ਅਸੀਂ ਕੋਸ਼ਿਸ਼ ਕਰ ਰਹੇ ਹਾਂ ਡੈਰੀਆਂ ਦੇ, ਜਿਵੇਂ ਗੋਹਾ ਚੁੱਕਣ ਦਾ ਟੈਂਡਰ ਲਾਇਆ ਵੀ ਕਿਸੇ ਨੂੰ ਠੇਕਾ ਦਿੱਤਾ ਜਾਵੇ, ਗੋਹਾ ਚੁੱਕਿਆ ਗਿਆ ਤਾਂ ਉਹਦੇ ਨਾਲ ਬਹੁਤ ਡੈਰੀ ਵਾਲਿਆਂ ਨੂੰ ਵੀ ਫਾਇਦਾ। ਹੁਣ ਜਿਵੇਂ ਸਾਰੇ ਡੈਰੀਆਂ ਵਾਲੇ ਖੜ੍ਹੇ ਆ, ਕਹਿੰਦੇ ਅਸੀਂ ਪੈਸੇ ਦੇਣ ਨੂੰ ਤਿਆਰ ਹਾਂ। ਜੇ ਪੈਸੇ ਦੇਣ ਨੂੰ ਤਿਆਰ ਆ, ਫਿਰ ਤਾਂ ਠੇਕਾ ਠੇਕੇਦਾਰ ਨੇ ਚੁੱਕਣਾ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਆਊਗੀ। ਉਹ ਡੈਰੀਆਂ 'ਚੋਂ ਚੁੱਕ ਕੇ ਲੈ ਕੇ ਜਾਇਆ ਕਰੂ, ਫਿਰ ਪਾਣੀ ਸਾਫ਼ ਆਊਗਾ, ਉਹਦੇ ਨਾਲ ਨਾਲੇ ਜਾਊਗਾ, ਕਿਸੇ ਨੂੰ ਕੋਈ ਇਤਰਾਜ਼ ਹੀ ਨਹੀਂ ਹੋਊਗਾ। ਇਹ ਇਹ ਥੋੜ੍ਹੀ ਮਿਹਨਤ ਦੀ ਲੋੜ ਆ। ਉਹ ਲੱਗੇ ਹੋਏ, ਬਾਬਾ ਜੀ ਵੀ ਲੱਗੇ ਹੋਏ ਆ, ਸਾਰਾ ਪ੍ਰਸ਼ਾਸਨ ਲੱਗਿਆ ਵੀ ਅਸੀਂ ਇਹ ਕਿਹੜਾ ਬੁੱਢਾ ਨਾਲਾ, ਇਹਨੂੰ ਸਫਾਈ, ਸਾਫ਼ ਸੁਥਰਾ ਪਾਣੀ, ਜਿਵੇਂ ਪਹਿਲਾਂ ਅਸੀਂ ਛੋਟੇ ਹੁੰਦੇ ਨਹਾਉਂਦੇ ਹੁੰਦੇ ਸੀ, ਉਵੇਂ ਸਾਫ਼ ਸੁਥਰਾ ਕਰਨਾ।
ਡੈਰੀ ਨੇ ਭਰੋਸਾ ਦਵਾਤਾ ਤੁਹਾਨੂੰ ਵੀ ਅਸੀਂ ਨਾਲ ਤੁਹਾਡੇ?
ਨਹੀਂ, ਆਹ ਖੜ੍ਹੇ ਡੈਰੀਆਂ ਵਾਲੇ ਖੜ੍ਹੇ ਸਾਰੇ, ਸਾਰੇ ਮੇਰੇ ਆਲੇ ਦੁਆਲੇ, ਮੇਰੇ ਕਈ ਵਿੱਚ ਮੇਰੇ ਮੁਹੱਲੇ ਵਾਲੇ ਵੀ ਹੈ। ਸਾਡੀ ਅਸੀਂ ਆਪ ਡੈਰੀਆਂ ਵਾਲੇ ਰਹੇ ਹਾਂ, ਇਸ ਕਰਕੇ ਸਾਨੂੰ ਪਤਾ ਕਿਹੜੀ ਪ੍ਰੋਬਲਮ ਹੈਗੀ ਇਹਨਾਂ ਨੂੰ, ਉਹ ਅਸੀਂ ਹੱਲ ਕਰਾਂਗੇ।
ਲੱਗਿਆ ਕਿ
ਜੋ ਅੱਜ ਲੁਧਿਆਣੇ ਦਾ ਬੁੱਢਾ ਦਰਿਆ ਦੀ ਪ੍ਰੋਬਲਮ ਆ, ਉਹਦੇ ਵਾਸਤੇ ਸਰਕਾਰ ਲੱਗੀ ਹੋਈ ਆ, ਵਿਧਾਨ ਸਭਾ ਦੀ ਕਮੇਟੀ ਲੱਗੀ ਹੋਈ ਆ ਤੇ ਹਰ ਮਤਲਬ ਕਿ ਅਫਸਰ ਲੱਗਿਆ ਹੋਇਆ ਤੇ ਜਿਹੜੀਆਂ ਕਮੀਆਂ ਨੇ ਉਹ ਦੂਰ ਕਰ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਬੁੱਢੇ ਦਰਿਆ ਨੂੰ ਸਹੀ ਕਰਨਾ, ਜੋ ਕਿ ਮੋਤੀ ਵਰਗਾ ਪਾਣੀ ਚੱਲਦਾ ਸੀ, ਉਹਨੂੰ ਸਾਫ਼ ਸੁਥਰਾ ਕਰਨਾ ਸਾਡੀ ਡਿਊਟੀ ਆ, ਕਿਉਂਕਿ ਇਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲ ਰਹੀਆਂ, ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ, ਉਹਨੂੰ ਹੱਲ ਕਰਨਾ ਸਾਡੀ ਡਿਊਟੀ ਹੈ ਔਰ ਸਾਡਾ ਮਿਸ਼ਨ ਆ ਇਹਨੂੰ ਬੁੱਢੇ ਦਰਿਆ ਨੂੰ ਹੱਲ ਕਰਕੇ ਰਵਾਂਗੇ ਤੇ ਜਿਹੜੀ ਕੋਈ ਗਲਤੀ ਕਰੂਗਾ ਉਹਨੂੰ ਬਣਦੀ ਸਜ਼ਾ ਮਿਲੂਗੀ।
ਲੱਗਦਾ ਨਹੀਂ ਲੱਗ- ਕਮੀਆਂ ਲੱਗੀਆਂ ਤੁਹਾਨੂੰ ਆ ਕੇ ਦਿਖੀਆਂ?
ਬਿਲਕੁਲ ਬਿਲਕੁਲ, ਕਮੀਆਂ ਜਿਹੜੀਆਂ ਹੈਗੀਆਂ ਉਹ ਅੱਗੇ ਅਫਸਰਾਂ ਨੂੰ ਸਾਹਮਣੇ ਦੱਸੇ ਗਏ ਸਾਰੇ। ਗਵਰਨਰ ਸਾਹਿਬ ਖੁਦ ਮਿਲ ਕੇ ਆਏ, ਬਾਬਾ ਸਿੱਚੇਵਾਲ ਜੀ ਮਿਲ ਕੇ ਸਾਹਮਣੇ ਸੀਗੇ, ਉਹਨਾਂ ਨੂੰ ਕਮੀਆਂ ਜਿਹੜੀਆਂ ਦੱਸੀਆਂ ਗਈਆਂ ਤੇ ਉਹ ਜਿਹੜੀਆਂ ਸਹੀ ਵੀ ਕਰਨਗੇ ਤੇ ਜਿਹੜੀ ਬਣਦੀ ਕਾਰਵਾਈ ਵੀ ਕੀਤੀ ਗਈ।